ਹੁਣ ਅਸੀਂ Bhai Mani Singh ਜੀ ਦਾ ਜਿਹੜਾ ਇੱਕ ਸਥਾਨ ਹੈ, ਉਹਦੇ ਉੱਪਰਲੇ ਸਿਰੇ ਤੇ ਆਏ ਆ। ਪਿੱਛੇ ਮੁੜ ਕੇ ਦੇਖੀਏ ਤਾਂ ਜਿਹੜਾ ਅਕਬਰੀ ਗੇਟ ਹੈ, ਇਹ ਉਹ ਅਕਬਰੀ ਗੇਟ ਹੈ ਜਿਹਦੇ ਦੋਨਾਂ ਸਾਈਡਾਂ ਦੇ ਉੱਪਰ ਪੰਜਾਬ ਦੇ ਵਿੱਚ ਸਿੱਖਾਂ ਦੇ ਸਿਰ ਲਾਹ ਕੇ ਉੱਤੇ ਰੱਖੇ ਜਾਂਦੇ ਸੀ। ਆਹ ਜਿਹੜਾ ਪੋਰਸ਼ਨ ਹੈ, ਇੱਥੇ ਮੈਕਸੀਮਮ ਜਿਹੜੇ ਸਿੱਖ ਇੱਥੇ ਕਤਲ ਕੀਤੇ ਜਾਂਦੇ ਸੀ। ਜੋ ਮੇਰੇ ਦੇਖਣ ਚ ਸਤਾਰਾਂ ਸੌ ਵੀਹ ਪੱਚੀ ਤੋਂ ਬਾਅਦ ਇਹ ਸਤਾਰਾਂ ਸੌ ਪੰਤਾਲੀ ਜਾਂ ਪੰਜਾਹ ਦੇ ਦਰਮਿਆਨ ਜਿੰਨੀ ਕਤਲੋ ਗਾਰਤ ਲਾਹੌਰ ਹੁੰਦੀ ਸੀ ਜਾਂ ਅੰਮ੍ਰਿਤਸਰ ਤੋਂ ਸਿੱਖਾਂ ਨੂੰ ਫੜ ਕੇ ਲੈ ਕੇ ਆਉਂਦੇ ਸੀ, ਤਾਂ ਉਹਨਾਂ ਨੂੰ ਇੱਥੇ ਵੱਢਦੇ ਸੀ। ਇਹ ਉਹ ਉਹ ਕਤਲੋ ਗਾਰਤ ਇੱਥੇ ਹੋਈ ਹੈ ਜਿਹੜੇ ਸਿੱਖ ਸਾਡੇ ਸਿੱਖਾਂ ਨੂੰ ਨਹੀਂ ਪਤਾ। ਸਾਡਾ ਕੀ ਪਿਛੋਕੜ ਹੈ, ਸਾਨੂੰ ਨਹੀਂ ਪਤਾ। ਦੇਖੋ, ਇਹ ਜਗ੍ਹਾ ਇੰਨੀ ਇਮੋਸ਼ਨਲ ਹੈ, ਜੇ ਅਸੀਂ ਅੱਜ ਰਾਜ ਕਰਨ ਲੱਗੇ ਆ ਜਾਂ ਸਾਡੇ ਅੱਜ- ਅੱਜ ਅਸੀਂ ਇਸ ਅਹੁਦਿਆਂ ਤੇ ਪਹੁੰਚੇ ਆ, ਤਾਂ ਸਾਡੇ ਵੱਡੇ ਵਡੇਰੇ ਇੱਥੇ ਕਤਲ ਹੋਏ। ਉਹ ਬੁਰਜ ਨੇ ਜਿੱਥੇ ਸਾਡੇ ਸਿੱਖਾਂ ਦੇ ਸਿਰ ਵੱਢ ਕੇ ਉੱਤੇ ਰੱਖੇ ਜਾਂਦੇ ਸੀ। ਇੰਨੀਆਂ ਸ਼ਹਾਦਤਾਂ ਤੋਂ ਬਾਅਦ, ਇੰਨੀਆਂ ਕੁਰਬਾਨੀਆਂ ਤੋਂ ਬਾਅਦ ਸਿੱਖ ਇੱਥੋਂ ਤੱਕ ਪਹੁੰਚੇ। ਤੇ ਅੱਜ ਅਸੀਂ ਕਹਿੰਦੇ ਆ ਕਿ ਸਾਨੂੰ ਪੰਜਾਬ ਨੇ ਦਿੱਤਾ ਕੁਝ ਨਹੀਂ। ਅੱਜ ਅਸੀਂ ਕਹਿੰਦੇ ਆ ਸਾਨੂੰ ਪੰਜਾਬ ਚੰਗਾ ਨਹੀਂ ਲੱਗਦਾ। ਯਾਰ, ਇੰਨੀਆਂ ਕੁਰਬਾਨੀਆਂ ਕਿਸੇ ਕੌਮ ਦੀਆਂ ਹੋਈਆਂ ਨੇ? ਸੋ ਅੱਜ ਸਾਨੂੰ ਲੋਕ ਵੰਗਾਰਦੇ ਨੇ, ਅੱਜ ਸਾਡੇ ਤੇ ਲੋਕ ਨੁਕਸ ਕੱਢਦੇ ਨੇ। ਯਾਰ, ਇੱਥੋਂ ਤੁਹਾਡੀ ਡੈਮੋਕ੍ਰੇਸੀ ਇਸ ਗੇਟ ਤੋਂ ਸ਼ੁਰੂ ਹੋਈ ਸੀ, ਇੱਥੋਂ ਡੈਮੋਕ੍ਰੇਸੀ ਸ਼ੁਰੂ ਹੋਈ ਸੀ। ਜਿਹਨੂੰ ਤੁਸੀਂ ਕਹਿੰਦੇ ਜੇ ਕਿ ਫਲਾਣੇ ਫਲਾਣੇ ਦੀ ਡੈਮੋਕ੍ਰੇਸੀ ਸ਼ੁਰੂ ਕੀਤੀ ਹੈ, ਨਹੀਂ, ਉਹ ਸਿੱਖਾਂ ਨੇ ਸ਼ੁਰੂ ਕੀਤੀ ਸੀ। ਸੋ ਇੱਥੋਂ ਦੇ ਲਫ਼ਜ਼ ਬੋਲਣੇ ਬੜੇ ਔਖੇ ਨੇ। ਸੋ ਅੱਗੇ ਮੈਂ ਰਾਣਾ ਸ਼ਹਿਬਾਜ਼ ਜੀ ਨੂੰ ਕਹੂੰਗਾ ਇਹ ਦੱਸਣਗੇ।
ਇਹ ਜੀ ਭਾਈ ਮਨੀ ਸਿੰਘ ਦਾ ਸਥਾਨ ਹੈ। ਐਸੇ ਜਗ੍ਹਾ ਤੇ ਭਾਈ ਮਨੀ ਸਿੰਘ ਦੇ ਬੰਨ ਬੰਨ ਕੱਟੇ ਗਏ ਔਰ ਇੱਥੇ ਭਾਈ ਗੁਲਜ਼ਾਰਾ ਜੀ ਨੂੰ ਪੁੱਠਾ ਟੰਗ ਕੇ ਉਹਨਾਂ ਦੀ ਚਮੜੀ ਜਿਹੜੀ ਆ ਉਹ ਉਧੇੜ ਦਿੱਤੀ ਗਈ। ਇਸੇ ਜਗ੍ਹਾ ਤੇ ਭਾਈ ਗੁਰਬਖਸ਼ ਸਿੰਘ ਅਹ, ਤੇ ਭਾਈ ਚਿੱਤਰ ਸਿੰਘ, ਭਾਈ ਮਨੀ ਸਿੰਘ ਦੇ ਪੁੱਤਰਾਂ ਨੂੰ ਪਹਿਲੇ ਭਾਈ ਸਾਹਿਬ ਦੇ ਸਾਹਮਣੇ ਸ਼ਹੀਦ ਕੀਤਾ ਗਿਆ। ਅਹ, ਮੈਂ ਕਹਿੰਦਾ ਕਿ ਅਹ, ਸਿੱਖ ਕੌਮ 'ਚ ਕਿਸੇ ਦੀ ਇੰਨੀਆਂ ਸ਼ਹੀਦੀਆਂ ਨਹੀਂ ਨੇ, ਕਿਸੇ ਦੀਆਂ ਇੰਨੀਆਂ ਕੁਰਬਾਨੀਆਂ ਨਹੀਂ ਨੇ, ਜਿੰਨੀ ਭਾਈ ਮਨੀ ਸਿੰਘ ਜੀ ਦੀਆਂ ਕੁਰਬਾਨੀਆਂ ਨੇ ਜਾਂ ਉਹਨਾਂ ਦੀ ਫੈਮਿਲੀ ਦੀਆਂ ਕੁਰਬਾਨੀਆਂ ਨੇ। ਹਜ਼ਾਰਾਂ ਸੰਗਤਾਂ ਆਉਂਦੀਆਂ ਨੇ ਪਾਕਿਸਤਾਨ, ਅਹ ਲੇਕਿਨ ਮੈਂ ਨਹੀਂ ਸਮਝਦਾ ਕਿ ਕੋਈ ਦੋ ਤਿੰਨ ਪਰਸੈਂਟ ਸਾਡੇ ਦਸ ਬਾਰਾਂ ਸਾਲਾਂ ਦੀ ਮਿਹਨਤ ਤੋਂ ਬਾਅਦ ਵੀ ਕੋਈ ਦੋ ਪਰਸੈਂਟ ਤੋਂ ਵੀ ਜ਼ਿਆਦਾ ਲੋਕ ਇਸ ਜਗ੍ਹਾ ਤੇ ਆਂਦੇ ਹੋਣ। ਮੇਰਾ ਖਿਆਲ ਇਹ ਹੈ ਕਿ ਜਿਨ੍ਹਾਂ ਨੇ ਆਪਣੇ ਧਰਮ ਵਾਸਤੇ, ਜਿਨ੍ਹਾਂ ਨੇ ਇਨਸਾਨੀਅਤ ਵਾਸਤੇ ਆਪਣੇ ਘਰ ਪਰਿਵਾਰ ਦੇ ਸਾਰੇ ਪੁੱਤਰਾਂ ਦੀ, ਭਰਾਵਾਂ ਦੀ ਸ਼ਹੀਦੀਆਂ ਦੇ ਦਿੱਤੀਆਂ ਹੋਣ, ਮੇਰਾ ਖਿਆਲ ਹੈ ਉਹਨਾਂ ਨੂੰ ਅਕੀਦਤ ਦੇ ਨਾਲ ਖਰਾਜ ਤਹਿਸੀਨ ਪੇਸ਼ ਕਰਨੇ ਵਾਸਤੇ ਇਸ ਜਗ੍ਹਾ ਤੇ ਜ਼ਰੂਰ ਆਉਣਾ ਚਾਹੀਦਾ ਹੈ। ਕਿੱਦਾਂ ਅ, ਹਲੇ ਚਮਕੌਰ ਦੀ ਗੜ੍ਹੀ ਔਰ ਅ, ਅਨੰਦਪੁਰ ਸਾਹਿਬ ਚੋਂ ਨਿਕਲਣਾ ਔਰ ਭਾਈ ਸਾਹਿਬ ਦੇ ਛੇ ਪੁੱਤਰਾਂ ਦੀਆਂ ਉੱਥੇ ਸ਼ਹੀਦੀਆਂ ਚਮਕੌਰ ਦੀ ਗਲੀ 'ਚ ਬਾਬਾ ਬਚਿੱਤਰ ਸਿੰਘ ਨੇ ਕਿਸ ਤਰ੍ਹਾਂ ਰਾਜਾ ਕੇਸਰੀ ਚੰਦ ਦਾ ਅ, ਅ, ਆਪਣਾ ਹਾਥੀ ਦੀਆਂ ਤਵੀਆਂ ਚੀੜੀਆਂ, ਕਿਸ ਤਰ੍ਹਾਂ ਭਾਈ ਉਦੇ ਸਿੰਘ ਨੇ ਰਾਜਾ ਕੇਸਰੀ ਚੰਦ ਦਾ ਸਿਰ ਲਾਹਿਆ, ਕਿੱਦਾਂ ਭਾਈ ਅਨਕ ਸਿੰਘ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ ਕਿਸ ਤਰ੍ਹਾਂ ਚਮਕੌਰ ਦੀ ਗਲੀਆਂ ਗੜ੍ਹੀ ਦੇ ਵਿੱਚ ਜਿਹੜਾ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਮੇਰਾ ਖਿਆਲ ਹੈ ਕਿ ਅੱਜ ਸਾਡਾ ਇੱਥੇ ਪਹੁੰਚਣਾ ਵੀ ਉਹਨਾਂ ਦਿਨਾਂ 'ਚ ਹੀ ਹੈ ਜਿਸ ਵਕਤ ਭਾਈ ਸਾਹਿਬ ਦੇ ਪੁੱਤਰ ਜਿਹੜੇ ਸਨ ਉਹ ਗੁਰੂ ਗੋਬਿੰਦ ਸਿੰਘ ਜੀ ਤੋਂ ਉਹਨਾਂ ਨੇ ਵਾੜੇ। ਮੇਰਾ ਖਿਆਲ ਹੈ ਫਿਰ ਮੇਰੀ ਦੁਬਾਰਾ ਅ, ਅਪੀਲ ਹੈ ਅ, ਕਿ ਜਿਹੜਾ ਵੀ ਲਾਹੌਰ ਪਹੁੰਚਦਾ ਹੈ ਉਹਨੂੰ ਭਾਈ ਮਨੀ ਸਿੰਘ ਨੂੰ ਅ, ਜ਼ਰੂਰ ਯਾਦ ਕਰਨਾ ਚਾਹੀਦਾ ਹੈ, ਉਹਨਾਂ ਦੇ ਅਸਥਾਨ ਤੇ ਜ਼ਰੂਰ ਆਉਣਾ ਚਾਹੀਦਾ ਹੈ। ਔਰ ਇੱਕ ਦਫਾ ਫੇਰ ਮੈਂ ਜਿਹੜਾ ਅ, ਅ, ਖਾਰਾ ਜੀ ਨੂੰ ਕਹਾਂਗਾ ਕਿ ਉਹ ਜ਼ਰੂਰ ਸਿੱਖ ਕੌਮ ਨੂੰ ਅਪੀਲ ਕਰਨ ਕਿ ਉਹ ਇਸ ਜਗ੍ਹਾ ਤੇ ਜ਼ਰੂਰ ਆਉਣ।
ਦੇਖੋ, ਮੇਰੀ ਬੇਨਤੀ ਇੰਨੀ ਹੈ ਕਿ ਉਸ ਗੇਟ ਵੱਲ ਵੇਖੋ। ਇਹ ਉਹ ਗੇਟ ਹੈ ਜਿਹਨੇ ਸੈਂਕੜੇ ਤੇ ਹਜ਼ਾਰਾਂ ਦੀ ਗਿਣਤੀ 'ਚ ਇਸ ਦਰਵਾਜ਼ੇ ਨੇ ਸਿੱਖ ਕਤਲੇ ਹੁੰ- ਕਤਲ ਹੁੰਦੇ ਵੇਖੇ ਨੇ। ਇਹ ਉਹ ਜਗ੍ਹਾ ਹੈ ਜਿਹਨੂੰ ਤੁਸੀਂ ਲਾ ਲਓ ਅੱਧੇ ਅੱਧਾ ਅੱਧੇ ਕਿਲੋਮੀਟਰ ਜਾਂ ਕਿਲੋਮੀਟਰ ਦੇ ਵਿੱਚ ਹੈ। ਜੋ ਵੀ ਇੱਥੇ ਜਿਹਨੇ ਵੀ ਰਾਜ ਕੀਤਾ, ਚਾਹੇ ਜ਼ਕਰੀਆ ਖਾਨ ਸੀ, ਚਾਹੇ ਮੀਰ ਮਨੂ ਸੀ, ਕੋਈ ਵੀ ਆਦਮੀ ਸੀ, ਕਹਿੰਦੇ ਨੇ ਜਦੋਂ ਸਿੱਖ ਕਤਲ ਹੁੰਦਾ ਸੀ ਤਾਂ ਇਸ ਏਰੀਏ 'ਚ ਹੁੰਦਾ ਸੀ। ਚਾਹੇ ਤੁਸੀਂ ਇਹਨੂੰ ਅੱਧੇ ਕਿਲੋਮੀਟਰ 'ਚ ਲਾ ਲਓ, ਕੁਛ ਰਕਬੇ 'ਚ ਲਾ ਲਓ ਇਹਨੂੰ, ਤੇ ਸਿੱਖਾਂ ਦੀ ਜਿਹੜੀ ਕਤਲਗਾਹ ਸੀ ਆਹ ਚੀਜ਼ ਸੀ। ਇਸ ਮਸਜਿਦ ਤੋਂ ਲੈ ਕੇ ਇੱਥੋਂ ਤੱਕ ਇਹ ਕਤਲ ਹੁੰਦੇ ਹੁੰਦੇ ਸੀ। ਸੋ ਦੇਖੋ, ਐਡੀ ਵੱਡੀ ਭਿਆਨਕ ਤਰਾਸਦੀ ਹੋਵੇ ਤੇ ਸਿੱਖ ਕੌਮ ਨੂੰ ਅੱਜ ਤੱਕ ਇਹ ਨਾ ਪਤਾ ਲੱਗੇ ਕਿ ਸਾਡੇ ਬੰਦੇ ਕਤਲ ਕਿੱਥੇ ਹੋਏ ਨੇ। ਸੋ ਮੇਰੀ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਹੈ ਕਿ ਇੱਥੇ ਲਿਆ ਕੇ, ਇੱਥੇ ਆ ਕੇ ਆਪਦੇ ਪੰਜਾਬ ਦੇ ਯੂਥ ਨੂੰ, ਪੰਜਾਬ ਦੇ ਜਵਾਕਾਂ ਨੂੰ ਲਿਆ ਕੇ ਇੱਥੇ ਦਿਖਾਉਣਾ ਚਾਹੀਦਾ ਹੈ। ਇੱਕ ਮੇਰੀ ਪਾਕਿਸਤਾਨ ਸਰਕਾਰ ਨੂੰ ਬੇਨਤੀ ਹੈ ਕਿ ਸਿੱਖ ਬੱਚਿਆਂ ਦੇ ਵੀਜ਼ੇ ਵੱਧ ਤੋਂ ਵੱਧ ਲਾ ਕੇ ਆਹ ਜਗ੍ਹਾ ਦਿਖਾਈ ਜਾਵੇ, ਇੱਕ ਉੱਥੇ ਲਿਖਿਆ ਜਾਵੇ ਕਿ ਇੱਥੇ ਕਿਹੜੀ ਕਤਲੋਗਾਰਤ ਹੁੰਦੀ ਸੀ ਜਦੋਂ ਸਤਾਰਾਂ ਸੌ ਚਾਲੀ ਜਾਂ ਪੰਤਾਲੀ ਦੇ ਦਰਮਿਆਨ ਜਿਹੜਾ ਮੇਨ ਪੀਰੀਅਡ ਸੀ ਸਿੱਖਾਂ ਦੇ ਕਤਲ ਹੋਣ। ਸੋ ਮੈਂ ਇੰਨਾ ਕਹਿੰਦਾ ਧੰਨਵਾਦ ਕਰਦਾ ਸੰਗਤ ਦਾ।